ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹੀ ਦੁਆ ਫਰਿਆਦ, ਇੱਕ ਇਹੋ ਜਿਹੀ ਅਰਦਾਸ ਅਤੇ ਉਹਦੇ ਤਰੀਕੇ ਬਾਰੇ ਦੱਸਾਂਗੇ ਜਿਸ ਦੇ ਨਾਲ ਤੁਹਾਡੇ ਸਾਰੇ ਵਿਗੜੇ ਹੋਏ ਕੰਮ ਆਪਣੇ ਆਪ ਹੀ ਸਹੀ ਹੋ ਜਾਣਗੇ ਅਤੇ ਸਾਰੇ ਕੰਮ ਬਣ ਜਾਣਗੇ। ਸੰਗਤ ਜੀ, ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਨੇ, ਕੋਈ ਦਿੱਕਤ ਹੈ, ਕੋਈ ਸਮੱਸਿਆ ਹੈ, ਕੋਈ ਗੁਰਬਤ ਹੈ, ਉਹ ਵੀ ਤੁਹਾਡੀ ਜ਼ਿੰਦਗੀ ਵਿੱਚੋਂ ਹਮੇਸ਼ਾ ਲਈ ਦੂਰ ਹੋ ਜਾਵੇਗੀ ਅਤੇ ਤੁਹਾਡੀ ਜ਼ਿੰਦਗੀ ਵਿੱਚ ਕਦੇ ਕੋਈ ਦੁੱਖ ਨਹੀਂ ਆਵੇਗਾ। ਸੰਗਤ ਜੀ, ਪੀਰਾਂ ਨੂੰ ਮੰਨਣ ਵਾਲਿਆਂ ਲਈ ਇਹ ਵੀਡੀਓ ਬਹੁਤ ਜ਼ਰੂਰੀ ਹੈ ਤੇ ਇਸ ਨੂੰ ਪੂਰਾ ਜ਼ਰੂਰ ਸੁਣਨਾ, ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਸੰਗਤ ਜੀ, ਬਹੁਤ ਸਾਰੇ ਲੋਕ ਅਕਸਰ ਹੀ ਇਹ ਗਿਲਾ ਕਰਦੇ ਨੇ ਕਿ ਅਸੀਂ ਹਰ ਦਿਨ ਸਵੇਰੇ ਸ਼ਾਮ ਦੋ ਟਾਈਮ ਆਪਣੇ ਪੀਰ ਮੁਰਸ਼ਿਦ ਦੇ ਅੱਗੇ ਦੁਆ ਫਰਿਆਦ ਕਰਦੇ ਹਾਂ, ਫਿਰ ਵੀ ਸਾਡੀ ਦੁਆ ਫਰਿਆਦ ਕਬੂਲ ਨਹੀਂ ਹੁੰਦੀ। ਸੰਗਤ ਜੀ, ਅਜਿਹਾ ਕਿਉਂ ਹੋ ਰਿਹਾ ਹੈ? ਸੰਗਤ ਜੀ, ਇਸ ਤਰ੍ਹਾਂ ਸਾਡੀ ਹੀ ਗਲਤੀ ਕਾਰਨ ਹੁੰਦਾ ਹੈ। ਸੰਗਤ ਜੀ, ਦੁਆ ਉਹੀ ਕਬੂਲ ਹੁੰਦੀ ਹੈ ਜੋ ਦਿਲ ਤੋਂ ਕੀਤੀ ਹੋਵੇ। ਮੁਸ਼ਕਿਲ ਤਾਂ ਇਹ ਹੈ ਕਿ ਉਹ ਮੁਸ਼ਕਿਲ ਨਾਲ ਕਬੂਲ ਹੁੰਦੀ ਹੈ। ਸੰਗਤ ਜੀ, ਦੁਆ ਦਿਲ ਤੋਂ ਕਰੋ, ਯਕੀਨ ਪੱਕਾ ਰੱਖ ਕੇ ਕਰੋ, ਵਿਸ਼ਵਾਸ ਰੱਖ ਕੇ ਕਰੋ, ਉਹੀ ਦੁਆ ਕਬੂਲ ਹੁੰਦੀ ਹੈ। ਸੰਗਤ ਜੀ, ਜਦੋਂ ਅਸੀਂ ਅੱਖਾਂ ਬੰਦ ਕਰਕੇ ਆਪਣੇ ਪੀਰ ਮੁਰਸ਼ਿਦ ਦੀ ਬਾਰਗਾਹ ਵਿੱਚ ਦੁਆ ਕਰਦੇ ਹਾਂ ਤੇ ਉਹਦੇ ਵਿੱਚ ਕੋਈ ਵੀ ਸ਼ਬਦ ਮੈਟਰ ਨਹੀਂ ਕਰਦਾ, ਅਸੀਂ ਕੀ ਬੋਲਦੇ ਪਏ ਹਾਂ ਇਹ ਮੈਟਰ ਨਹੀਂ ਕਰਦਾ। ਸੰਗਤ ਜੀ, ਅਸੀਂ ਕਿੰਨੇ ਦਿਲੋਂ, ਕਿੰਨੀ ਸ਼ਰਧਾ, ਕਿੰਨੇ ਵਿਸ਼ਵਾਸ ਨਾਲ ਕੋਈ ਸ਼ਬਦ ਬੋਲਦੇ ਪਏ ਹਾਂ, ਇਹ ਮੈਟਰ ਕਰਦਾ ਹੈ। ਸੰਗਤ ਜੀ, ਜਦੋਂ ਵੀ ਤੁਸੀਂ ਅੱਖਾਂ ਬੰਦ ਕਰੋ, ਜੋ ਅਸੀਂ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ, ਤੇ ਤੁਸੀਂ ਇਸ ਤਰ੍ਹਾਂ ਹੀ ਆਪਣੇ ਪੀਰ ਮੁਰਸ਼ਿਦ ਦੇ ਅੱਗੇ ਇਹਨਾਂ ਸ਼ਬਦਾਂ ਨੂੰ ਰੱਖ ਦੇਣਾ। ਸੰਗਤ ਜੀ, ਇਨਸ਼ਾ ਅੱਲਾਹ ਤਾਲਾ ਪੀਰ ਮੁਰਸ਼ਿਦ ਬਹੁਤ ਮਿਹਰਬਾਨ ਨੇ, ਰਹਿਮ ਦਿਲ ਨੇ, ਬਖਸ਼ਣਹਾਰ ਹੈ, ਤਾਰਨਹਾਰ ਹੈ, ਦੇਣਹਾਰ ਹੈ। ਉਹ ਸਾਡੀਆਂ ਕੀਤੀਆਂ ਹੋਈਆਂ ਗਲਤੀਆਂ ਨੂੰ ਮਾਫ ਕਰਕੇ ਸਾਡੀ ਦੁਆ ਬੇਨਤੀ ਨੂੰ ਕਬੂਲ ਜ਼ਰੂਰ ਕਰਨਗੇ। ਸੰਗਤ ਜੀ, ਉਹ ਦੁਆ ਕਿਸ ਤਰ੍ਹਾਂ ਪੜ੍ਹਨੀ ਹੈ, ਆਓ ਜਾਣ ਲਓ। ਬਿਸਮਿੱਲਾ। ਐ ਜ਼ਮੀਨ ਤੇ ਆਸਮਾਨ ਨੂੰ ਬਣਾਉਣ ਵਾਲੇ, ਐ ਜ਼ਿੰਦਗੀ ਅਤਾ ਕਰਨ ਵਾਲੇ, ਐ ਮੇਰੇ ਆਕਾ, ਇਸ ਜਹਾਂ ਕੋ ਚਲਾਨੇ ਵਾਲੇ, ਦੋ ਜਹਾਂ ਕੇ ਵਾਲੀ, ਤੁਸੀਂ ਹਰ ਜਗ੍ਹਾ ਹਰ ਸਮੇਂ ਮੌਜੂਦ ਹੋ। ਸਾਨੂੰ ਵੀ ਤੁਹਾਡਾ ਅਨੁਭਵ ਹੁੰਦਾ ਹੈ।
ਤੁਹਾਡੇ ਰਹਿਮੋ ਕਰਮ ਦੇ ਨਾਲ ਹੀ ਸਾਨੂੰ ਜ਼ਿੰਦਗੀ ਮਿਲੀ ਹੈ ਅਤੇ ਤੁਹਾਡੇ ਰਹਿਮੋ ਕਰਮ ਦੇ ਨਾਲ ਹੀ ਅਸੀਂ ਇਸ ਭਵਸਾਗਰ ਤੋਂ ਪਾਰ ਹੋਵਾਂਗੇ। ਮੈਨੂੰ ਪਤਾ ਹੈ ਕਿ ਤੁਹਾਡੀ ਨਿਗਾਹ ਮੇਰੇ ਉੱਤੇ ਹਰ ਪਲ ਹੈ। ਮੈਂ ਤੁਹਾਡੇ ਰਹਿਮੋ ਕਰਮ ਤੇ ਹੀ ਜੀ ਰਹੀ ਹਾਂ। ਤੁਹਾਡੇ ਦਿੱਤੇ ਹੋਏ ਸਾਹ, ਤੁਹਾਡੀ ਦਿੱਤੀ ਹੋਈ ਜ਼ਿੰਦਗੀ ਅਸੀਂ ਜੀ ਰਹੇ ਹਾਂ। ਐ ਮੇਰੇ ਮਾਲਿਕ, ਤੁਸੀਂ ਆਕਾਸ਼ ਵਿੱਚ ਵੀ ਹੋ, ਤੁਸੀਂ ਪਤਾਲ ਵਿੱਚ ਵੀ ਹੋ, ਤੁਸੀਂ ਧਰਤੀ ਤੇ ਵੀ ਹੋ ਅਤੇ ਤੁਸੀਂ ਸਮੁੰਦਰ ਤੇ ਵੀ ਹੋ। ਇਸ ਦੁਨੀਆ ਦੇ ਕਣ-ਕਣ ਵਿੱਚ ਵੀ ਤੁਸੀਂ ਸਮਾਏ ਹੋਏ ਹੋ। ਤੁਸੀਂ ਜੋ ਮੇਰੇ ਉੱਤੇ ਅਜਮਾਇਸ਼ ਪਾਈ ਹੈ, ਤੁਸੀਂ ਜੋ ਆਪਣੀ ਰਹਿਮੋ ਕਰਮ ਦੇ ਨਾਲ, ਆਪਣੀ ਰਹਿਮਤਾਂ ਦੇ ਸਦਕੇ 'ਚ, ਆਪਣੇ ਨਬੀਆਂ ਦੇ ਸਦਕੇ 'ਚ, ਆਪਣੇ ਵਲੀਆਂ ਦੇ ਸਦਕੇ 'ਚ ਮੈਨੂੰ ਇਸ ਅਜਮਾਇਸ਼ 'ਚੋਂ ਬਾਹਰ ਕੱਢ। ਮੇਰੇ ਉੱਪਰ ਇਸ ਤਰ੍ਹਾਂ ਦਾ ਕਰਮ ਕਰੋ ਕਿ ਮੇਰੀ ਜ਼ਿੰਦਗੀ ਦਾ ਜ਼ਿਆਦਾਤਰ ਸਮਾਂ ਤੁਹਾਡੇ ਨਾਲ ਗੱਲਾਂ ਕਰਦੇ ਹੋਏ, ਤੁਹਾਡਾ ਧਿਆਨ ਕਰਦੇ ਹੋਏ ਨਿਕਲੇ। ਮੈਨੂੰ ਦੁਨੀਆ ਦੀ ਬੁਰਾਈਆਂ ਤੋਂ ਬਚਾ ਕੇ ਰੱਖ, ਮੈਨੂੰ ਆਪਣੇ ਕਦਮਾਂ 'ਚ ਰੱਖ, ਮੈਨੂੰ ਆਪਣੀ ਪਨਾਹ 'ਚ ਰੱਖ। ਜੋ ਵੀ ਮੇਰੇ ਦੁਸ਼ਮਣ ਹੈ, ਜਿਹੜੇ ਮੇਰਾ ਰਸਤਾ ਰੋਕਦੇ ਨੇ, ਮੈਂ ਇਹਨਾਂ ਤੋਂ ਵੀ ਬਚੀ ਰਵਾਂ ਅਤੇ ਇਸ ਤਰ੍ਹਾਂ ਦਾ ਸਮਾਂ ਮੇਰੀ ਜ਼ਿੰਦਗੀ ਵਿੱਚ ਆਵੇ ਕਿ ਮੈਂ ਤੁਹਾਡੀ ਬਾਰਗਾਹ ਵਿੱਚ ਹਾਜ਼ਰ ਹੋ ਕੇ ਤੁਹਾਨੂੰ ਪ੍ਰਵਾਨ ਹੋ ਜਾਵਾਂ। ਐ ਮੇਰੇ ਮਾਲਿਕ, ਤੁਹਾਡੇ ਸਿਵਾ ਮੈਨੂੰ ਕੋਈ ਨਹੀਂ ਬਚਾ ਸਕਦਾ, ਤੁਹਾਡੇ ਇਲਾਵਾ ਮੈਨੂੰ ਕੋਈ ਨਹੀਂ ਦੇ ਸਕਦਾ, ਤੁਹਾਡੇ ਤੋਂ ਇਲਾਵਾ ਮੈਨੂੰ ਕੋਈ ਨਹੀਂ ਬਖਸ਼ ਸਕਦਾ। ਮੈਂ ਆਪਣੇ ਆਪ ਨੂੰ ਤੁਹਾਡੀ ਬਾਰਗਾਹ ਵਿੱਚ, ਤੁਹਾਡੀ ਪਨਾਹ ਵਿੱਚ ਦਿੰਦੀ ਹਾਂ। ਮੇਰਾ ਕਰਤਾ ਧਰਤਾ ਤੁਸੀਂ ਹੋ। ਜੋ ਵੀ ਮੇਰੇ ਕੋਲੋਂ ਗਲਤੀ ਜਾਂ ਗੁਨਾਹ ਹੋਏ ਨੇ ਜਾਣੇ ਅਣਜਾਣੇ ਵਿੱਚ, ਕੋਈ ਪਿਛਲੇ ਜਨਮ ਦਾ ਵੀ ਜੇ ਕੋਈ ਗੁਨਾਹ ਹੈ, ਆਪਣੀ ਰਹਿਮਤ ਨਾਲ ਆਪਣੇ ਨਬੀਆਂ ਦੇ ਸਦਕੇ 'ਚ ਮੈਨੂੰ ਬਖਸ਼ ਦਿਓ, ਕਿਉਂਕਿ ਤੁਸੀਂ ਸੱਤਰ ਮਾਵਾਂ ਜਿੰਨਾ ਪਿਆਰ ਕਰਦੇ ਹੋ। ਤੁਹਾਡੇ ਪਿਆਰ ਦਾ, ਤੁਹਾਡੀ ਰਹਿਮਤ ਦਾ ਕੋਈ ਅੰਤ ਨਹੀਂ ਹੈ ਅਤੇ ਤੁਹਾਡੇ ਸਿਵਾ ਕੋਈ ਮਿਹਰਬਾਨ ਵੀ ਨਹੀਂ ਹੈ, ਕੋਈ ਬਖਸ਼ਣਹਾਰ ਵੀ ਨਹੀਂ ਹੈ। ਐ ਮੇਰੇ ਮਾਲਿਕ, ਮੈਨੂੰ ਸਿਰਫ ਤੇ ਸਿਰਫ ਤੁਹਾਡੇ ਉੱਤੇ ਹੀ ਵਿਸ਼ਵਾਸ ਹੈ, ਤੁਹਾਡੇ ਉੱਤੇ ਹੀ ਆਸ ਉਮੀਦ ਹੈ। ਮੇਰੀ ਇਸ ਉਮੀਦ ਨੂੰ ਟੁੱਟਣ ਨਾ ਦੇਣਾ।
ਅਤੇ ਮੈਨੂੰ ਇਸ ਦੁਨੀਆ ਦੇ ਦੁੱਖਾਂ ਪਰੇਸ਼ਾਨੀਆਂ ਤੋਂ ਬਚਾ ਲੈਣਾ ਤੇ ਆਪਣਾ ਨੂਰ ਮੇਰੇ ਉੱਤੇ ਭਰਨਾ, ਮੇਰੇ ਉੱਪਰ ਇਸ ਤਰ੍ਹਾਂ ਦਾ ਕਰਮ ਕਰਨਾ। ਮੈਂ ਤੁਹਾਨੂੰ ਤੁਹਾਡੇ ਵਲੀਆਂ ਦਾ, ਨਬੀਆਂ ਦਾ ਵਾਸਤਾ ਦਿੰਦੀ ਹਾਂ, ਕਰਬਲਾ ਦੇ ਸ਼ਹੀਦਾਂ ਦਾ ਵਾਸਤਾ ਦਿੰਦੀ ਹਾਂ। ਐ ਮੇਰੇ ਆਕਾ, ਐ ਮੇਰੇ ਮਾਲਿਕ, ਮੇਰੇ ਉੱਪਰ ਰਹਿਮ ਕਰਨਾ। ਆਮੀਨ, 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 ਸੁਮ ਆਮੀਨ। ਸੰਗਤ ਜੀ, ਦੁਆ ਇਸ ਤਰ੍ਹਾਂ ਕਰਨੀ ਹੈ ਤੇ ਦਿਲ ਤੋਂ ਕਰਨੀ ਹੈ। ਸੰਗਤ ਜੀ, ਇੱਕ ਗੱਲ ਹੋਰ ਜੇ, ਕੁਝ ਕੇ ਦਿਨਾਂ ਦੇ ਵਿੱਚ ਰਮਜ਼ਾਨ ਦੇ ਰੋਜ਼ੇ ਆ ਰਹੇ ਨੇ ਤੇ ਇਹ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਇਬਾਦਤ ਬੰਦਗੀ ਕਰਿਓ। ਅੱਲਾਹ ਤਾਲਾ ਤੇ ਪੰਜਤਨ ਪਾਕ ਜੀ ਨੂੰ ਵੱਧ ਤੋਂ ਵੱਧ ਦਰੂਦੇ ਪਾਕ ਭੇਜੋ ਤਾਂ ਕਿ ਉਹਨਾਂ ਦਾ ਨੂਰ, ਉਹਨਾਂ ਦੀਆਂ ਰਹਿਮਤਾਂ ਸਾਡੇ ਸਾਰਿਆਂ ਉੱਤੇ ਬਰਸੇ। ਚੰਗਾ ਜੀ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।